ਵਿਕਸਿਤ ਭਾਰਤ ਸੰਕਲਪ ਯਾਤਰਾ ਵੈਨ ਮੁਹਾਲੀ ਸ਼ਹਿਰ ਦੇ ਫੇਜ਼ ਛੇ ਵਿੱਚ ਪੈਂਦੇ ਦਾਰਾ ਸਟੂਡੀਓ ਨੇੜੇ ਰੈਣ ਬਸੇਰਾ ਪੁੱਜੀ। ਵੈਨ ਦੀ ਐਲਈਡੀ ਤੇ ਕਈ ਕੇਂਦਰੀ ਯੋਜਨਾਵਾਂ ਦੇ ਆਡੀਓ ਵੀਡੀਓ ਚਲਾਏ ਗਏ, ਜਿਸ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ, ਸਵੈਨਿਧੀ, ਹਰ ਘਰ ਜਲ, ਟੀਬੀ ਦੀ ਬਿਮਾਰੀ ਦੇ ਖਾਤਮੇ ਵਰਗੀਆਂ ਯੋਜਨਾਵਾਂ ਨੂੰ ਪ੍ਰਦਰਸ਼ਿਤ ਕੀਤਾ ਗਿਆ। ਕੈਂਪ ਦੌਰਾਨ ਲਗਾਏ ਗਏ ਸਟਾਲਾਂ ਤੇ ਕੇਂਦਰ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਸਕੀਮਾਂ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ। ਇਸ ਦੌਰਾਨ ਬੈਂਕਾਂ, ਡਾਕ ਵਿਭਾਗ ਤੇ ਨਗਰ ਨਿਗਮ ਮੋਹਾਲੀ ਵੱਲੋਂ ਕੇਂਦਰੀ ਯੋਜਨਾਵਾਂ ਦੀ ਜਾਣਕਾਰੀ ਵੀ ਸਾਂਝੀ ਕੀਤੀ ਗਈ। ਪੀਜੀਆਈ ਚੰਡੀਗੜ੍ਹ ਤੋਂ ਆਈ ਡਾਕਟਰਾਂ ਦੀ ਟੀਮ ਨੇ ਮੌਕੇ ਤੇ ਹਾਜ਼ਰ ਲੋਕਾਂ ਦੀ ਮੁਫਤ ਜਾਂਚ ਕੀਤੀ ਤੇ ਢੁਕਵੀਂ ਸਲਾਹ ਤੇ ਦਵਾਈਆਂ ਵੀ ਭੇਂਟ ਕੀਤੀਆਂ। ਇਸ ਮੌਕੇ ਸ਼ੂਗਰ, ਬੀਪੀ ਤੇ ਹੋਰਨਾਂ ਬਿਮਾਰੀਆਂ ਦੇ ਟੈਸਟ ਵੀ ਕੀਤੇ ਗਏ। ਮੇਰੀ ਕਹਾਣੀ ਮੇਰੀ ਜ਼ੁਬਾਨੀ ਸਿਰਲੇਖ ਹੇਠ ਪ੍ਰਧਾਨ ਮੰਤਰੀ ਆਵਾਸ ਯੋਜਨਾ ਸ਼ਹਿਰੀ ਦੇ ਲਾਭਪਾਤਰੀਆਂ ਲਖਵਿੰਦਰ ਕੌਰ, ਸੁਖਵਿੰਦਰ ਕੌਰ ਤੇ ਬਲਵੰਤ ਕੌਰ ਨੇ ਕੱਚੇ ਘਰਾਂ ਨੂੰ ਪੱਕਾ ਬਣਾਉਣ ਵਿੱਚ ਮਾਲੀ ਸਹਾਇਤਾ ਦੇਣ ਲਈ ਪ੍ਰਧਾਨ ਮੰਤਰੀ ਮੋਦੀ ਦਾ ਧੰਨਵਾਦ ਕੀਤਾ। ਲਾਭਪਾਤਰੀਆਂ ਨੇ ਕਿਹਾ ਕਿ ਇਸ ਸਹੂਲਤ ਸਦਕਾ ਹੁਣ ਉਹ ਬਿਹਤਰ ਜੀਵਨ ਬਤੀਤ ਕਰ ਰਹੇ ਨੇ। ਪਹਿਲਾਂ ਦੀ ਤਰ੍ਹਾਂ ਕੱਚੀ ਛੱਤ ਦੇ ਹੇਠ ਮੁਸ਼ਕਿਲ ਜੀਵਨ ਨਹੀਂ ਗੁਜ਼ਾਰਨਾ ਪੈ ਰਿਹਾ, ਜਿਹੜਾ ਬਰਸਾਤ ਦੇ ਦਿਨਾਂ ਵਿੱਚ ਹੋਰ ਵੀ ਖਤਰਨਾਕ ਹੋ ਜਾਂਦਾ ਸੀ। ਇਸੇ ਤਰ੍ਹਾਂ ਬੜ ਮਾਜਰਾ ਦੀ ਵਸਨੀਕ ਲੀਲਾ ਦੇਵੀ ਨੇ ਪ੍ਰਧਾਨ ਮੰਤਰੀ ਸਵੈਨਿਧੀ ਤਹਿਤ ਮਿਲੇ ਦਸ ਹਜ਼ਾਰ ਰੁਪਏ ਦੇ ਕਰਜ਼ੇ ਲਈ ਸਰਕਾਰ ਦਾ ਧੰਨਵਾਦ ਕਰਦਿਆਂ ਕਿਹਾ ਕਿ ਇਸੇ ਕਰਜ਼ੇ ਦੇ ਚਲਦਿਆਂ ਉਹ ਖਾਣ ਪੀਣ ਦੇ ਸਮਾਨ ਦੀ ਰੇਹੜੀ ਲਗਾ ਰਹੀ ਹੈ।
ਮੇਰਾ ਕੱਚਾ ਮਕਾਨ ਸੀਗਾ, ਛੱਤ ਗਿਰ ਗਈ ਸੀਗੀ, ਮੇਰੇ 'ਚ ਇੰਨੀ ਹਿੰਮਤ ਨਹੀਂ ਸੀਗੀ ਕਿ ਮੈਂ ਮਕਾਨ ਬਣਾ ਸਕਾਂ ਤੇ ਉਹਨਾਂ ਨੇ ਮੇਰੇ ਬਹੁਤ ਹੈਲਪ ਕੀਤੀ ਹੈ। ਮੈਨੂੰ ਇੱਕ ਲੱਖ ਪਚੱਤਰ ਦਿੱਤਾ ਹੈ, ਜਿਹਦੇ ਕਰਕੇ ਮੈਨੂੰ ਬਹੁਤ ਹੈਲਪ ਮਿਲੀ। ਮੇਰੇ ਤੋਂ ਨਹੀਂ ਹੋਣਾ ਸੀਗਾ, ਜੋ ਕਿ ਮੈਂ ਉਹਨਾਂ ਦੀ ਹੈਲਪ ਲੈ ਕੇ ਕੀਤਾ ਹੈ ਤੇ ਅੱਜ ਮੇਰੇ ਕੋਲ ਮਕਾਨ ਹੈ, ਮੈਂ ਆਪਣੇ ਬੱਚਿਆਂ ਨੂੰ ਲੈ ਕੇ ਰਹਿ ਰਹੀ ਹਾਂ। ਮੋਦੀ ਸਰਕਾਰ ਦੀ ਮੈਂ ਬਹੁਤ ਤਹਿ ਦਿਲੋਂ ਦੀ ਧੰਨਵਾਦ ਕਰਦੀ ਹਾਂ।
ਪ੍ਰਧਾਨ ਮੰਤਰੀ ਆਵਾਸ ਯੋਜਨਾ, ਤੇ ਮੈਂ ਉਹਦੇ ਵਿੱਚ ਆਪਣਾ ਫੋਰਮ ਭਰਿਆ, ਮੈਂ ਉਸ 'ਤੇ ਲਾਭਪਾਤਰ ਹਾਂ ਤੇ ਸਰ ਮੈਨੂੰ ਇੱਕ ਲੱਖ ਪਝੱਤਰ ਹਜ਼ਾਰ ਸਰਕਾਰ ਵੱਲੋਂ ਮ- ਮਿਲਿਆ ਹੈ। ਮੈਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਸਾਡਾ ਕੱਚਾ ਮਕਾਨ ਤਾਂ ਜੀ ਸਾਡਾ ਪੱਕਾ ਬਣ ਗਿਆ ਹੁਣ। ਹਾਂਜੀ, ਮੋਦੀ ਦਾ ਬਹੁਤ ਬਹੁਤ ਧੰਨਵਾਦ।
छोटा मोटा रेहड़ी लगाते हैं। मैं मोदी जी के आए कि बहुत ही बार दस हजार का लोन मिलता है, हमारे का लोन दे दो। फायदा हुआ, दो का दौरी दुकान लगाएंगे, कमाएंगे, यही फायदा होगा। शुक्रिया मोदी जी।